ਜਿਹੜੇ ਰਾਜੇ ਉੱਥੇ ਹੈਗੇ, ਜਿਹੜੇ ਹਿਮਾਚਲ ਦੇ ਰਾਜੇ ਨੇ, ਉਹਨਾਂ ਕੋਲ ਵੀ ਮੇਰੇ ਖਿਆਲ 1000 ਏਕੜ ਨਹੀਂ ਹੋਣਾ। ਮੁੱਛਾਂ ਨੂੰ ਤਾਅ ਦਿੰਦਾ ਹੈ, ਉਹਦੀ ਫੋਟੋ ਨਹੀਂ ਬਾਹਰ ਜਾਣੀ ਚਾਹੀਦੀ।
ਕੁੰਡੀਆਂ ਮੁੱਛਾਂ ਚੁੱਭਦੀਆਂ ਸਰਕਾਰ ਨੂੰ?
ਚੁੱਭਦੀਆਂ ਹੋਣੀਆਂ। ਪਹਾੜਾਂ 'ਚ 1000 ਏਕੜ ਜ਼ਮੀਨ ਤਾਂ ਮਤਲਬ ਸਾਡੇ ਪਹਾੜ ਤੇ ਮਤਲਬ ਪਤਾ ਨਹੀਂ ਕਿੰਨੇ ਪਹਾੜ ਹੋਣਗੇ। ਕਹਿੰਦੇ ਆ 25% ਮੇਰਾ ਸ਼ੇਅਰ ਹੈਗਾ ਕਿਸੇ ਕੰਪਨੀ 'ਚ,
ਗ੍ਰੀਨ ਐਵਨਿਊ ਦੇ ਵਿੱਚ ਕਿਹਾ ਜਾ ਰਿਹਾ।
ਪਤਾ ਨਹੀਂ ਕਿਹੜੀ ਕੰਪਨੀ। ਮੈਂ ਚੈਲੰਜ ਕਰਦੀ ਹਾਂ, ਤੁਸੀਂ ਮੇਰਾ ਸ਼ੇਅਰ ਕੱਢ ਕੇ ਦਿਖਾਓ। ਮੈਂ ਆਪ ਨਹੀਂ ਦੇਖਿਆ ਕਦੇ। ਸਾਡੇ ਪਰਿਵਾਰ 'ਚ ਕੋਈ ਨਸ਼ਾ ਨਹੀਂ ਕਰਦਾ, ਨਸ਼ੇ ਨਾਲ ਸਾਡਾ ਕੋਈ ਤਾਲੁਕ ਨਹੀਂ। ਕਦੇ ਨਸ਼ਾ ਨਾ ਸਾਡੇ ਘਰ 'ਚ ਆਇਆ ਹੈ, ਨਾ ਕੋਈ ਕਰਦਾ ਹੈ, ਨਾ ਕੋਈ ਤਾਲੁਕ ਹੈ ਸਾਡਾ। ਸਿਕਿਉਰਿਟੀ ਦੀ ਕੋਈ ਲੋੜ ਨਹੀਂ। ਇਹਦੀ ਸਿਕਿਉਰਿਟੀ Z+ ਤੋਂ Y ਕਰਤੀ।
ਵਿਡਰਾਅ ਹੋਈ ਸੀ, ਹਾਂ।
ਤੇ ਅੰਦਰ ਕਹਿੰਦੇ ਨੇ ਕਿ ਇਹਨੂੰ ਹਾਈ ਥ੍ਰੈਟ ਹੈ। ਜਿਸ ਬੰਦੇ ਨੇ ਕਦੇ ਇਹੋ ਜਿਹਾ ਕੰਮ ਕੀਤਾ ਨਾ ਹੋਏ, ਤੁਸੀਂ ਉਹਦੇ ਤੇ ਇਹੋ ਜਿਹੇ ਗੰਦੇ ਇਲਜ਼ਾਮ ਲਾਓ, ਕਿਹਨੂੰ ਨਹੀਂ ਲੱਗੂਗਾ?
ਹੂੰ ਹੂੰ
ਕਿਹੜੀ ਇਹੋ ਜਿਹੀ ਮਾਂ ਨਹੀਂ ਹੋਊਗੀ ਜਿਹਨੂੰ ਨਹੀਂ ਲੱਗੂਗਾ ਕਿ ਤੁਸੀਂ ਮੇਰੇ ਬੇਟੇ ਤੇ ਕਿਹੋ ਜਿਹੇ ਇਲਜ਼ਾਮ ਲਾ ਰਹੇ ਹੋ।
ਹਾਂ। ਬਿਕਰਮ ਸਿੰਘ ਮਜੀਠੀਆ ਕੇਸ ਨੂੰ ਲੈ ਕੇ ਬਹੁਤ ਤਰ੍ਹਾਂ ਦੇ ਬਹੁਤ ਵੱਡੇ ਵੱਡੇ ਕਲੇਮ ਹੋ ਰਹੇ ਨੇ। ਮਾਨ ਸਰਕਾਰ ਦੇ ਵੱਲੋਂ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਕਹੀਆਂ ਜਾ ਰਹੀਆਂ ਨੇ, ਕਈ ਤਰ੍ਹਾਂ ਦੀ ਇਲਜ਼ਾਮਬਾਜ਼ੀ ਹੈ ਔਰ ਦੋ ਵਾਰ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਜਿਹੜਾ ਹਾਸਲ ਕਰ ਲਿੱਤਾ ਗਿਆ। ਬੀਤੇ ਦਿਨ ਨਾਭਾ ਜੇਲ੍ਹ ਦੇ ਵਿੱਚ ਗਨੀਵ ਕੌਰ ਮਜੀਠੀਆ ਨੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ ਹੈ। ਤਮਾਮ ਤਰ੍ਹਾਂ ਦੀਆਂ ਗੱਲਾਂ ਕਰਾਂਗੇ ਇਸ ਕੇਸ ਨੂੰ ਲੈ ਕੇ, ਕਿਸ ਤਰ੍ਹਾਂ ਦੇ ਜਜ਼ਬਾਤ ਨੇ, ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਇਮੋਸ਼ਨਲ ਬ੍ਰੇਕਡਾਊਨ ਵੀ ਹੁੰਦਾ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਨੇ। ਗਨੀਵ ਕੌਰ ਮਜੀਠੀਆ ਸਾਡੇ ਨਾਲ ਨੇ, ਬਹੁਤ welcome ਹੈ ਜੀ ਡੇਲੀ ਪੋਸਟ ਤੇ।
ਸਤਿ ਸ਼੍ਰੀ ਅਕਾਲ ਜੀ।
ਮਜੀਠੀਆ ਸਾਹਿਬ ਨਾਲ ਕੱਲ੍ਹ ਤੁਸੀਂ ਮੁਲਾਕਾਤ ਕੀਤੀ ਹੈ ਨਾਭਾ ਜੇਲ੍ਹ ਦੇ ਵਿੱਚ, ਮੈਨੂੰ ਲੱਗਦਾ ਕਿ ਅੱਧੇ ਘੰਟੇ ਦੇ ਕਰੀਬ ਇਹ ਮੁਲਾਕਾਤ ਹੋਈ ਹੈ।
ਹਾਂਜੀ
ਕਿਸ ਤਰ੍ਹਾਂ ਨੇ, ਠੀਕ ਨੇ ਉਹ?
ਹਾਂਜੀ, ਬਿਲਕੁਲ ਚੜ੍ਹਦੀ ਕਲਾ 'ਚ ਨੇ ਜੀ, ਬਿਲਕੁਲ ਠੀਕ ਨੇ।
ਆਪਾਂ ਕੇਸ ਬਾਰੇ ਵੀ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ, ਥੋੜ੍ਹਾ ਜਿਹਾ ਦੱਸੋ ਕੀ ਗੱਲਬਾਤ ਹੋਈ ਹੈ, ਕਿੰਨੀ ਕੁ ਦੇਰ ਹੋਈ ਹੈ, ਜਿੰਨਾ ਕੁ ਤੁਸੀਂ ਕੈਮਰੇ ਤੇ ਦੱਸਣਾ ਚਾਹੋ।
ਹਾਂਜੀ, ਦੇਖੋ, ਘਰ ਬਾਰੇ ਗੱਲ ਹੋਈ ਹੈ, ਬੱਚਿਆਂ ਬਾਰੇ, ਉਹਨਾਂ ਦੇ ਬਜ਼ੁਰਗਾਂ ਬਾਰੇ, ਸਾਰਿਆਂ ਬਾਰੇ ਪੁੱਛਿਆ ਉਹਨਾਂ ਨੇ ਤੇ ਸਭ ਠੀਕ ਹੈ, ਇਹੋ ਜਿਹੀ ਗੱਲਾਂ ਹੋਈਆਂ ਨੇ।
ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਜਿਹੜਾ ਕੇਸ ਹੈ ਉਹਨੂੰ ਲੈ ਕੇ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਬੋਲਿਆ, ਬਹੁਤ ਵੱਡੇ ਵੱਡੇ ਕਲੇਮ ਹੋ ਰਹੇ ਨੇ, ਚਾਹੇ ਉਹ ਸ਼ੋਰਬਾ ਦੇ ਵਿੱਚ 1000 ਏਕੜ ਜ਼ਮੀਨ ਦੀ ਗੱਲ ਹੋਵੇ ਜਾਂ ਫਿਰ ਕਈ ਇਸ ਤਰ੍ਹਾਂ ਦੀਆਂ ਟਾਊਨਸ਼ਿਪ ਹੈਗੀਆਂ ਨੇ ਜਿਹਦੇ ਵਿੱਚ 50% ਤੁਹਾਡੇ ਨਾਮ ਤੇ ਹਿੱਸੇ ਦੀ ਗੱਲ ਹੋਵੇ ਜਾਂ ਫਿਰ 500 ਕਰੋੜ ਤੋਂ ਵੱਧ ਦੀ ਗੱਲ ਹੋਵੇ ਜਿਹੜਾ ਲਗਾਤਾਰ ਕਲੇਮ ਕੀਤਾ ਜਾ ਰਿਹਾ। ਇਹਨਾਂ ਚੀਜ਼ਾਂ ਦਾ ਆਧਾਰ ਕੀ ਕੀ ਹੈਗਾ? ਕਿਉਂਕਿ ਤੁਸੀਂ ਵੀ ਹੁਣ ਲਗਾਤਾਰ ਇਸ ਕੇਸ ਦੇ ਨਾਲ ਜੀ ਰਹੇ ਹੋ, ਲਗਾਤਾਰ ਵਕੀਲਾਂ ਨਾਲ ਵੀ ਗੱਲਬਾਤ ਹੁੰਦੀ ਹੈ, ਤੁਹਾਨੂੰ ਲੱਗਦਾ ਕਿ ਨਿਕਲੇਗਾ ਕੁਝ?
ਦੇਖੋ, ਜਿਹੜਾ ਸਾਡੇ ਕੁਝ ਹੈਗਾ ਉਹ ਸਾਰਾ ਸਾਡੇ ਨੋਮੀਨੇਸ਼ਨ ਪੇਪਰ 'ਚ ਡਿਕਲੇਅਰ ਕੀਤਾ ਹੋਇਆ ਹੈ, ਸਾਡੇ ਇਨਕਮ ਟੈਕਸ 'ਚ ਡਿਕਲੇਅਰ ਕੀਤਾ ਹੋਇਆ ਹੈ।
ਹੂੰ ਹੂੰ
ਜਿਹੜਾ ਇਹ ਕਹਿ ਰਹੇ ਨੇ 1000 ਏਕੜ ਹੈਗਾ, ਇਹ ਤਾਂ ਇਹ ਦੱਸਣਗੇ ਕਿੱਥੇ ਹੈ। ਪਹਾੜਾਂ 'ਚ 1000 ਏਕੜ ਜ਼ਮੀਨ ਤਾਂ ਮਤਲਬ ਸਾਡੇ ਪਹਾੜ ਤੇ ਮਤਲਬ ਪਤਾ ਨਹੀਂ ਕਿੰਨੇ ਪਹਾੜ ਹੋਣਗੇ।
ਹੂੰ
ਜਿਹੜੇ ਰਾਜੇ ਉੱਥੇ ਹੈਗੇ, ਜਿਹੜੇ ਹਿਮਾਚਲ ਦੇ ਰਾਜੇ ਨੇ, ਉਹਨਾਂ ਕੋਲ ਵੀ ਮੇਰੇ ਖਿਆਲ 1000 ਏਕੜ ਨਹੀਂ ਹੋਣਾ। ਹਿਮਾਚਲ ਲੈਂਡ ਸੀਲਿੰਗ ਨਹੀਂ ਹੈ ਉੱਥੇ? ਕੋਈ ਲਾਜ਼ ਨਹੀਂ ਨੇ? ਇਕੱਲੇ ਪੰਜਾਬ 'ਚ ਲਾਅ ਹੈ ਉੱਥੇ? ਮਤਲਬ ਉੱਥੇ ਹਿਮਾਚਲ 'ਚ ਜ਼ਮੀਨ ਲੈਣਾ ਬੜਾ ਔਖਾ ਹੈ, 1000 ਏਕੜ ਲੈ ਲਈ ਅਸੀਂ ਕਿਵੇਂ? ਪ੍ਰੂਫ ਕਰਕੇ ਦਿਖਾਓ ਤੁਸੀਂ, ਕੋਰਟ 'ਚ ਪ੍ਰੂਫ ਕਰੋ। ਕਹਿੰਦੇ ਆ 25% ਮੇਰਾ ਸ਼ੇਅਰ ਹੈਗਾ ਕਿਸੇ ਕੰਪਨੀ 'ਚ।
ਗ੍ਰੀਨ ਐਵਨਿਊ ਦੇ ਵਿੱਚ ਕਿਹਾ ਜਾ ਰਿਹਾ।
ਪਤਾ ਨਹੀਂ ਕਿਹੜੀ ਕੰਪਨੀ। ਮੈਂ ਚੈਲੰਜ ਕਰਦੀ ਹਾਂ, ਤੁਸੀਂ ਮੇਰਾ ਸ਼ੇਅਰ ਕੱਢ ਕੇ ਦਿਖਾਓ। ਮੈਂ ਆਪ ਨਹੀਂ ਦੇਖਿਆ ਕਦੇ।
ਕਿਉਂਕਿ ਹਿਮਾਚਲ ਦੇ ਵਿੱਚ ਵੀ ਪੁੱਛਗਿੱਛ ਲਈ ਲਿਜਾਇਆ ਗਿਆ, ਯੂਪੀ ਦੇ ਵਿੱਚ ਵੀ ਲਿਜਾਏ ਜਾਣ ਦੀ ਗੱਲ ਕਹੀ ਗਈ, ਮੈਨੂੰ ਲੱਗਦਾ ਹਾਲਾਂਕਿ ਨਹੀਂ ਲਿਜਾਇਆ ਗਿਆ ਯੂਪੀ ਅਜੇ ਤੱਕ।
ਉਹਨਾਂ ਨੇ ਰਿਮਾਂਡ ਲਿਆ ਸੀ ਇਸ ਬੇਸਿਸ ਤੇ, ਐਕਸਟੈਂਡ ਕਰਾਇਆ ਸੀ ਕਿ ਅਸੀਂ ਯੂਪੀ ਲੈ ਕੇ ਜਾਣਾ ਹੈ, 20 ਘੰਟੇ ਦਾ ਰਸਤਾ ਹੈ ਜਾਣ ਦਾ, 20 ਘੰਟੇ ਆਉਣ ਦਾ, ਸਾਨੂੰ ਰਿਮਾਂਡ ਐਕਸਟੈਂਡ ਕਰਨੀ ਹੈ ਕਿਉਂਕਿ ਅਸੀਂ ਉੱਥੇ ਲੈ ਕੇ ਜਾਣਾ ਹੈ। ਲੈ ਕੇ ਤਾਂ ਗਏ ਨਹੀਂ। ਮਤਲਬ ਹਰ ਗੱਲ ਤੇ ਇਹਨਾਂ ਦੀ ਕੋਈ ਨਾ ਕੋਈ ਕਹਾਣੀ ਹੁੰਦੀ ਹੈ, ਕੋਈ ਨਾ ਕੋਈ ਵਧਾ ਚੜਾ ਕੇ ਗੱਲ ਕਰਦੇ ਨੇ। ਪ੍ਰੂਫ ਤਾਂ ਕਰਕੇ ਦੇਣ। ਪ੍ਰੂਫ ਤਾਂ ਇੱਕ ਚੀਜ਼ ਦਾ ਨਹੀਂ ਨਿਕਲਿਆ ਹਜੇ ਤਾਈਂ। ਐਨਡੀਪੀਐਸ 'ਚ ਇੰਨੇ ਸਾਲ ਹੋ ਗਏ, ਇੱਕ ਚਲਾਨ ਨਹੀਂ ਪੇਸ਼ ਹੋਇਆ ਇਹਨਾਂ ਤੋਂ। ਕਹਿੰਦੇ ਪੁਰਾਣੀ ਸਰਕਾਰਾਂ ਨੇ ਕੁਝ ਨਹੀਂ ਕੀਤਾ। ਹੁਣ 4 ਸਾਲ ਇਹਨਾਂ ਨੂੰ ਹੋ ਗਏ, ਇਹਨਾਂ ਨੇ ਕੀ ਕਰਤਾ? ਕਰਕੇ ਦਿਖਾਣ।
ਗਨੀਵ ਜੀ, ਥੋੜਾ ਜਿਹਾ ਜੇ ਮੈਂ ਪੁੱਛਾਂ, ਬੜਾ ਧਾਰਮਿਕ ਪਰਿਵਾਰ ਹੈ, ਜਿੰਨਾ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਹੋਰਾਂ ਬਾਰੇ ਵੀ ਸੁਣਦੇ ਹਾਂ, ਨਿਤਨੇਮ ਨਾਲ ਜੁੜੇ ਹੋਏ ਨੇ ਸਾਰਾ ਪਰਿਵਾਰ ਹੀ। ਤੁਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਚੀਜ਼ ਮੰਨ ਸਕਦੇ ਹੋ ਦਿਲ ਤੇ ਹੱਥ ਰੱਖ ਕੇ ਕਿ ਨਸ਼ੇ ਦੇ ਨਾਲ ਕੁਝ ਨਹੀਂ ਲੈਣਾ ਦੇਣਾ ਬਿਕਰਮ ਮਜੀਠੀਆ ਦਾ?
ਬਿਲਕੁਲ, ਸਾਡੇ ਪਰਿਵਾਰ 'ਚ ਕੋਈ ਨਸ਼ਾ ਨਹੀਂ ਕਰਦਾ। ਨਸ਼ੇ ਨਾਲ ਸਾਡਾ ਕੋਈ ਤਾਲੁਕ ਨਹੀਂ। ਕਦੇ ਨਸ਼ਾ ਨਾ ਸਾਡੇ ਘਰ 'ਚ ਆਇਆ ਹੈ, ਨਾ ਕੋਈ ਕਰਦਾ ਹੈ, ਨਾ ਕੋਈ ਤਾਲੁਕ ਹੈ ਸਾਡਾ। ਇਹ ਜਿਹੜਾ ਨਸ਼ੇ ਦਾ ਝੂਠਾ ਇਲਜ਼ਾਮ ਲਾਇਆ ਹੈ, ਇਹ ਹਜੇ ਤਾਈਂ ਇਹਨਾਂ ਨੇ ਇਹ ਨਹੀਂ ਪ੍ਰੂਫ ਕਰ ਸਕੇ ਕਿ ਹਾਰਬਰਿੰਗ ਉਹਨਾਂ 'ਚ। ਮੇਰੇ ਕੋਲ ਹੈਗੀ ਆਹ ਜਿਹੜੀ ਹਾਈ ਕੋਰਟ ਦੀ ਰੂਲਿੰਗ ਹੈ ਇਹਨਾਂ ਦੀ, ਜਿਹੜੀ ਬੇਲ ਐਪਲੀਕੇਸ਼ਨ ਸੀਗੀ ਇਹਨਾਂ ਨੇ ਹਾਈ ਕੋਰਟ 'ਚ, ਜੇ ਤੁਸੀਂ ਪੜੋ, ਇਸ 'ਚ ਇਹਨਾਂ ਨੇ ਲਿਖਿਆ ਹੋਇਆ ਹਰ ਟੌਪਿਕ ਜਿਹੜਾ ਇਹਨਾਂ ਨੇ ਦਿੱਤਾ ਸੀ ਕਿ ਹਾਰਬਰਿੰਗ, ਫਾਈਨੈਂਸਿੰਗ, ਉਸ ਤੇ ਟਿੱਪਣੀ ਕੀਤੀ ਆ ਹਾਈ ਕੋਰਟ ਨੇ ਕਿ he is not guilty. ਮੈਂ ਤੁਹਾਨੂੰ ਇੱਕ ਕਾਪੀ ਦੇ ਸਕਦੀ ਹਾਂ।
Ganieve ਜੀ, ਕਿਤੇ ਇਹ ਵੀ ਲੱਗਦਾ ਕਿ ਸਿੱਧੇ ਤੌਰ ਤੇ ਕੋਈ ਇਨਵੋਲਵਮੈਂਟ ਨਾ ਹੋਵੇ, ਕਿਸੇ ਦੀ ਕਦੇ ਕੋਈ ਮਦਦ ਹੋ ਗਈ ਹੋਵੇ, ਉਸ ਲਈ ਵੀ ਪੂਰੀ ਤਰ੍ਹਾਂ ਦੇ ਪਰਿਵਾਰ ਜਾਂਚ ਲਈ ਤੁਸੀਂ ਤਾਂ ਕਿਹਾ ਹੀ ਹੈ ਕਿ ਤਿਆਰ ਹੈ, ਜਾਂ ਤੁਸੀਂ ਲੰਮੇ ਸਮੇਂ ਤੋਂ ਮਜੀਠੀਆ ਪਰਿਵਾਰ ਦੇ ਵਿੱਚ ਨੂੰਹ ਹੋ ਉਹਨਾਂ ਦੀ, ਤੁਸੀਂ ਪਰਿਵਾਰ ਨੂੰ ਦੇਖਿਆ, ਤੁਸੀਂ ਰਾਈਜ਼ ਵੀ ਦੇਖੀ, ਹਰ ਤਰ੍ਹਾਂ ਪੋਲੀਟੀਕਲ ਤੌਰ ਤੇ ਮਜੀਠੀਆ ਉਹਨਾਂ ਨੂੰ ਰਾਈਜ਼ ਕਰਦੇ ਦੇਖਿਆ, ਤੁਹਾਨੂੰ ਕਿਤੇ ਕਦੇ ਲੱਗਿਆ ਇਦਾਂ ਦੀ ਚੀਜ਼?
ਮੈਨੂੰ ਤਾਂ ਅੱਜ ਤਾਈਂ ਕਦੇ ਨਹੀਂ ਲੱਗਿਆ।
ਫਿਰ ਕਿਉਂ ਨਾਮ ਜੋੜਿਆ ਜਾਂਦਾ?
ਮੈਂ ਨਾ ਦੇਖਿਆ, ਨਾ ਲੱਗਿਆ, ਨਾ ਕੁਛ।
ਤੁਹਾਨੂੰ ਕੀ ਲੱਗਦਾ ਚੜ੍ਹਾਈ ਚੁੱਭਦੀ ਹੈ?
ਹੋਰ ਕੀ ਹੋ ਸਕਦਾ ਹੈ?
ਹੂੰ
ਜਿਹੜਾ ਬੰਦਾ ਬੋਲਦਾ ਹੈ, ਸੱਚ ਬੋਲਦਾ ਹੈ, ਇਹਨਾਂ ਨੂੰ ਐਕਸਪੋਜ਼ ਕਰਦਾ ਹੈ, ਕੋਈ ਮੁੱਦਾ ਲੈ ਲਓ ਤੁਸੀਂ, ਚਾਹੇ ਮਾਈਨਿੰਗ ਦਾ ਹੋਵੇ, ਚਾਹੇ ਡਰੱਗਸ ਦਾ ਹੋਵੇ, ਚਾਹੇ ਲਾਅ ਐਂਡ ਆਰਡਰ ਦਾ ਹੋਵੇ, ਕੋਈ ਹੋਵੇ ਪੰਜਾਬ ਦਾ ਮੁੱਦਾ, ਕੋਈ ਮੁੱਦਾ ਲੈ ਲਓ, ਕੌਣ ਚੁੱਕਦਾ ਹੈ?
ਹੂੰ ਹੂੰ ਹੂੰ
ਬਿਕਰਮ ਮਜੀਠੀਆ ਚੁੱਕਦਾ ਹੈ।
ਹੂੰ
ਉਹਦੀ ਆਵਾਜ਼ ਬੰਦ ਕਰਨੀ ਹੈ, ਹੋਰ ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ ਹੈ। ਮੁੱਛਾਂ ਨੂੰ ਤਾ ਦਿੰਦਾ ਹੈ, ਉਹਦੀ ਫੋਟੋ ਨਹੀਂ ਬਾਹਰ ਜਾਣੀ ਚਾਹੀਦੀ।
ਹੂੰ ਕੁੰਡੀਆਂ ਮੁੱਛਾਂ ਚੁੱਭਦੀਆਂ ਸਰਕਾਰ ਨੂੰ?
ਚੁੱਭਦੀਆਂ ਹੋਣੀਆਂ।
ਹੂੰ
ਕਿਉਂ ਉਹਦੀ ਫੋਟੋ ਕਿਉਂ ਨਹੀਂ ਜਾ ਸਕਦੀ ਬਾਹਰ? ਉਹਨੂੰ ਬਾਹਰ ਤੱਕ ਉੱਥੇ ਕੋਰਟ 'ਚ ਕਹਿੰਦੇ ਨੇ ਕਿ ਇਹਨੂੰ ਸਿਕਿਉਰਿਟੀ ਦੀ ਕੋਈ ਲੋੜ ਨਹੀਂ, ਇਹਦੀ ਸਿਕਿਉਰਿਟੀ Z+ ਤੋਂ Y ਕਰਤੀ,
ਹੂੰ ਵਿਡਰਾਅ ਹੋਈ ਸੀ। ਹਾਂ।
ਤੇ ਅੰਦਰ ਕਹਿੰਦੇ ਨੇ ਕਿ ਇਹਨੂੰ ਹਾਈ ਥ੍ਰੈਟ ਹੈ, ਤੇ ਸਾਰਾ ਕੋਰਟ ਕੋਰਡਨ ਆਫ ਕਰ ਦਿੱਤਾ ਜਾਂਦਾ ਹੈ, ਕੋਈ ਅੰਦਰ ਨਹੀਂ ਜਾ ਸਕਦਾ, ਵਕੀਲ ਨਹੀਂ ਅੰਦਰ ਜਾ ਸਕਦੇ, ਕੋਈ ਨਹੀਂ, ਵਕੀਲ ਤੋਂ ਵੀ ਇਹਨਾਂ ਨੂੰ ਥ੍ਰੈਟ ਹੈ।
ਹੂੰ ਹੂੰ
ਮਤਲਬ ਇੱਕ ਗੱਲ ਤੇ ਖੜੋ ਤੁਸੀਂ, ਥ੍ਰੈਟ ਹੈ ਕਿ ਨਹੀਂ ਹੈ?
ਹੂੰ
ਕਿਉਂ ਡਰਦੇ ਹੋ ਤੁਸੀਂ? ਡਰਦੇ ਹੋ ਕਿਉਂਕਿ ਕੋਈ ਉਹਨਾਂ ਦੀ ਫੋਟੋ ਲੈ ਕੇ ਬਾਹਰ ਮੀਡੀਆ 'ਚ ਕੱਢ ਦੂਗਾ।
ਹੂੰ ਕਿਉਂਕਿ ਬਿੱਟੂ ਔਲਖ ਹੋਰਾਂ ਦੇ ਵੱਲੋਂ ਇੰਟਰਵਿਊਆਂ ਲਗਾਤਾਰ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਦਿੱਤੀਆਂ ਜਾ ਰਹੀਆਂ ਨੇ, ਬਹੁਤ ਤਰ੍ਹਾਂ ਦੇ ਵੱਡੇ ਸੰਗੀਨ ਇਲਜ਼ਾਮ ਲਗਾਏ ਜਾ ਰਹੇ ਨੇ, ਸੱਤੇ ਦੀ ਗੱਲ ਹੋਵੇ, ਪਿੰਦੀ ਦੀ ਗੱਲ ਹੋਵੇ, ਔਰ ਇਹ ਤਾਂ ਕਿਹਾ ਗਿਆ ਕਿ ਉਹਨਾਂ ਦੇ ਬੈੱਡਰੂਮ ਦੇ ਵਿੱਚ ਵੀ ਇਹ ਸੌਂਦੇ ਸੀ, ਇਹਨਾਂ ਦੇ ਘਰੇ ਆਉਣ ਜਾਣ ਸੀਗਾ। ਇਹ ਨਿਰਾਧਾਰ ਗੱਲਾਂ ਨੇ। ਤੁਸੀਂ ਇਹ ਇਸ ਚੀਜ਼ ਨੂੰ ਕਿਵੇਂ ਕੋਰਟ ਦੇ ਵਿੱਚ ਵੀ ਇਸ ਚੀਜ਼ ਨੂੰ ਪ੍ਰੂਵ ਕਰੋਗੇ? ਪਰਿਵਾਰ ਪੂਰੀ ਤਰ੍ਹਾਂ ਤਿਆਰ ਹੈ?
ਆਹ ਕੋਰਟ ਦੀ ਫਾਈਂਡਿੰਗਸ ਨੇ ਨਾ, ਮੈਂ ਤੁਹਾਨੂੰ, ਤੁਸੀਂ ਮੈਨੂੰ ਇੱਕ ਮਿੰਟ ਮੈਨੂੰ ਦਿਓ।
ਜੀ ਜੀ ਜੀ।
ਆਹ ਇਹਨਾਂ ਨੇ ਕਿਹਾ ਹੋਇਆ ਹੈ ਫਾਈਨੈਂਸਿੰਗ ਬਾਰੇ, alleged financing by petitioner of drug manufacturer trade. ਮੈਂ ਨਿਰੰਜਨ ਸਿੰਘ ਦੀ ਫਾਈਂਡਿੰਗਸ ਦੱਸਦੀ ਹਾਂ, ਜਿਹੜਾ
ਹਾਂ, ਉਹਨਾਂ ਨੇ ਵੀ ਬਹੁਤ ਇਲਜ਼ਾਮ ਲਗਾਏ ਉੱਥੇ ਕੈਮਰੇ ਤੇ ਆ ਕੇ।
ਆ ਕੋਰਟ ਕਹਿ ਰਹੀ ਹੈ, ਸੁਪਰੀਮ ਹਾਈ ਕੋਰਟ ਦੀ ਜਜਮੈਂਟ 'ਚ ਹੈਗਾ।
ਹਾਂ। ਹੂੰ
ਸ਼੍ਰੀ ਨਿਰੰਜਨ ਸਿੰਘ ਉਹਨਾਂ ਦੀ, the state of Punjab has relied extensively on statements recorded under section 161 CRPC after registration of FIR number 2.
ਹੂੰ
Under NDPS. ਮੈਂ ਸਾਰਾ ਪੜ੍ਹ ਨਹੀਂ ਰਹੀ ਹਾਂ। We shall therefore consider the same now. Shri Naranjan Singh, the then Deputy Director of Enforcement Directorate, Jalandhar, recorded statement under 161 CRPC. He did not disclose any material in his possession about the petitioner's involvement in financing of the narcotic drug related activities either prior to 2004 or later. ਮਤਲਬ ਕਿ ਇਹਨਾਂ ਨੇ ਕੁਝ ਨਹੀਂ ਇਹੋ ਜਿਹਾ ਡਿਸਕਲੋਜ਼ ਕੀਤਾ ਜਿਹੜਾ ਕਹਿੰਦਾ ਹੈ ਕਿ ਇਹਨਾਂ ਨੇ ਦੀ ਕੋਈ ਇਨਵੋਲਵਮੈਂਟ ਸੀਗੀ ਬਿਕਰਮ ਮਜੀਠੀਆ ਦੀ। ਫਿਰ ਉਹ ਆਉਂਦੇ ਹੈ ਹਰਪ੍ਰੀਤ ਸਿੰਘ ਸਿੱਧੂ ਤੇ। Shri Harpreet Singh Sidhu, IPS, ADGP, STF Punjab, opinion also formed the basis of the FIR. Recorded his statement under section 161 CRPC on 22nd 12 2021. ਇਸ ਤੇ he mentioned that he has asked sources to provide information regarding the process of drug trafficking, manufacturing, investment of proceeds of drug trafficking, money laundering, etc. by persons mentioned by him in the status report, and as and when any information is received to this effect, appropriate legal action shall be taken and communicated as per procedure. His statement also does not contain any material regarding the aspect of financing of drug trafficking by the petitioner. ਫਿਰ ਆਉਂਦੇ ਹੈ ਜਗਦੀਸ਼ ਭੋਲੇ ਤੇ। Okay. One of the accused who was convicted in FIR number 56 2013 and whose statement under section 50 of the PMLA Act recorded by Shri Niranjan Singh, Deputy Director, Enforcement Directorate, on the basis of the STF report of Shri Harpreet Singh Sidhu, IPS, ADGP, section 161 CRPC. His statement does not disclose that he had come into contact with the petitioner at any time. ਮਤਲਬ ਉਹ ਬਿਕਰਮ ਮਜੀਠੀਆ ਨੂੰ ਕਦੇ ਨਹੀਂ ਮਿਲੇ।
ਨਹੀਂ ਮਿਲੇ, ਹਾਂ।
He stated that after he was arrested in FIR 56 and while he was being taken to Mohali court from Central Jail Nabha, he was told by Maninder Singh Bittu Aulakh that they were introduced to Satpreet Satta by the petitioner. He also stated that he, Jagdish Singh Bhola, gave the name of the petitioner in the media on their asking. ਕਿ ਉਹਨੇ ਜਗਦੀਸ਼ ਭੋਲੇ ਨੇ ਬਿਕਰਮ ਮਜੀਠੀਆ ਦਾ ਨਾਂ ਬਿੱਟੂ ਔਲਖ ਦੇ ਕਹਿਣ ਤੇ ਲਿਆ ਸੀ।
ਬਿੱਟੂ ਔਲਖ ਹੁਣ ਇੰਟਰਵਿਊਆਂ ਦੇ ਵਿੱਚ ਇਹ ਚੀਜ਼ ਕਹਿੰਦਾ ਵਾ ਕਿ ਮਜੀਠੀਆ ਨੇ ਮੈਨੂੰ ਕਿਹਾ ਕਿ ਜਿਹੜੀਆਂ ਵੀ ਇਹ ਦਵਾਈਆਂ ਮੰਗਦੇ ਨੇ, ਉਹ ਦੇ ਦਿਓ ਸੱਤੇ ਦੇ ਪਿੰਦੀ ਨੂੰ।
ਬਿੱਟੂ ਔਲਖ ਜੋ ਮਰਜ਼ੀ ਕਹੇ, ਇਹ ਸਟੇਟਮੈਂਟਸ ਜਿਹੜੀ ਰਿਕਾਰਡ ਕੀਤੀਆਂ ਗਈਆਂ ਨੇ ਹਾਈ ਕੋਰਟ 'ਚ।
ਇਹਦੇ ਵਿੱਚ ਜੇ ਇੰਨੀ ਕਲੈਰਿਟੀ ਆ ਫਿਰ
ਹਜੇ ਤੁਸੀਂ ਰੁਕੋ।
This suggests that he might have been prompted by someone to implicate the petitioner. He stated that there was no information on foreign supply of pseudoephedrine. He had denied making any statement under Section 50 of the PMLA Act during his trial when questioned under Section 313 CRPC. He did not throw any light on the aspect of financing of drug trafficking by the petitioner. ਫਿਰ statements of Bittu Aulakh made under Section 161 CRPC recorded and of Amarpal Singh Boni Ajnala. They also do not throw any light on the aspect of financing of drug trafficking by the petitioner. Though the statement of Maninder Singh Bittu Aulakh under Section 161 CRPC is similar to his statement under Section 50 of the PMLA Act, the latter were admittedly retracted. ਇਹਨਾਂ ਤੋਂ ਕਿਸੇ ਇਹ ਸਾਰਿਆਂ ਦੀ ਇਹਨਾਂ ਨੇ ਸਟੇਟਮੈਂਟਸ ਇੰਡੀਵਿਜੂਅਲੀ ਲਈ ਹੋਈ ਹੈ, ਹਾਈ ਕੋਰਟ ਨੇ ਇੰਡੀਵਿਜੂਅਲੀ ਲਈ ਹੋਈ ਹੈ।
ਗਨੀਵ ਜੀ, ਇੰਨੀ ਜੇ ਕਲੈਰਿਟੀ ਹੈਗੀ ਹੈ, ਹਾਂ।
At the end of this, ਮੈਂ ਤਾਂ ਸਾਰਿਆਂ ਦਾ ਪੜ੍ਹ ਸਕਦੀ ਹਾਂ ਤੁਹਾਨੂੰ, ਹਰ ਇੱਕ ਬੰਦੇ ਦੀ ਇਹਨਾਂ ਨੇ ਇਸ ਚ ਲਈ ਹੋਈ ਹੈ ਤੇ at the end of it, so the petitioner has shown more than prima facie grounds that prosecution as on date has not made out a case that he committed the offense under section 27A of the NDPS Act. This is the finding of the High Court, ਜਿਹੜੀ ਸੁਪਰੀਮ ਕੋਰਟ ਨੇ ਅਪਹੋਲਡ ਕੀਤੀ ਹੈ ਹੁਣ। ਠੀਕ ਹੈ ਜੀ।
ਇੰਨੀ ਜੇ ਤੁਸੀਂ ਦੱਸ ਰਹੇ ਹੋ ਕਿ ਇੰਨੀ ਕਲੈਰਿਟੀ ਹੈਗੀ ਹੈ, ਫਿਰ ਕੇਸ ਖੜੇਗਾ?
ਤੁਸੀਂ ਹੁਣ ਦੱਸੋ, ਇਹਨਾਂ ਨੇ ਜਿਹੜਾ ਕੇਸ ਕੀਤਾ ਹੈ ਉਹ ਡੀਏ ਦਾ ਕੀਤਾ ਹੈ। ਗੱਲ ਕਰਦੇ ਹੈ ਇਹ ਡਰੱਗਸ ਦੀ, ਜਿਹੜੇ ਇਹਨਾਂ ਨੇ ਤਿੰਨ ਐਫੀਡੇਵਿਟਸ ਦਿੱਤੇ ਹੈ ਸੁਪਰੀਮ ਕੋਰਟ 'ਚ ਅੰਡਰ ਐਨਡੀਪੀਐਸ ਕੇਸ।
ਪਰ ਪ੍ਰਚਾਰਿਆ ਤਾਂ ਇਦਾਂ ਹੀ ਗਿਆ ਨਾ।
ਠੀਕ ਹੈ ਜੀ। ਉਹ ਜਿਹੜੇ ਐਫੀਡੇਵਿਟਸ ਦਿੱਤੇ ਸੀਗੇ, ਸੁਪਰੀਮ ਕੋਰਟਸ ਨੇ ਉਹਨਾਂ ਦੀ ਪੂਰੀ ਜਾਂਚ ਕੀਤੀ ਹੈ। ਠੀਕ ਹੈ। ਜਾਂਚ ਕਰਕੇ 2 ਦਿਨ ਸੁਪਰੀਮ ਕੋਰਟ ਨੇ ਪੂਰੀ ਛਾਨਬੀਨ ਲਈ ਬਿਕਰਮ ਮਜੀਠੀਆ ਨੂੰ ਆਰਡਰ ਕੀਤਾ ਸੀ ਕਿ ਤੁਸੀਂ ਜਾ ਕੇ ਸਹਿਯੋਗ ਦਿਓ ਤੇ ਜੋ ਤੁਸੀਂ ਪੁੱਛਣਾ ਹੈ ਇਹਨਾਂ ਨੂੰ ਪੁੱਛੋ ਤੇ ਉਹਦੇ ਬਾਅਦ ਇਨਵੈਸਟੀਗੇਸ਼ਨ ਬੰਦ ਹੋਣੀ ਚਾਹੀਦੀ ਹੈ। ਇਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ ਕਿ ਐਕਸੈਪਟ ਨਵਾਂ ਕੇਸ ਦਰਜ ਕਰੋ, ਕਿਉਂਕਿ ਨਵਾਂ ਕੇਸ ਕਰਕੇ ਹੀ ਇਹਨਾਂ ਨੂੰ ਅਰੈਸਟ ਕਰ ਸਕਦੇ ਸੀ, ਹੋਰ ਕੋਈ ਤਰੀਕਾ ਨਹੀਂ ਸੀਗਾ। ਅਰੈਸਟ ਕਰਕੇ ਤਾਂ ਹੀ ਇਹਨਾਂ ਦਾ ਮੂੰਹ ਬੰਦ ਕਰ ਸਕਦੇ ਸੀ। ਹੋਰ
ਤੁਹਾਨੂੰ ਸਿਰਫ ਇਹੀ ਗੱਲ ਲੱਗਦੀ ਹੈ? ਹੋਰ ਇਸ ਤੋਂ ਇਲਾਵਾ ਕੁਝ ਨਹੀਂ ਤੁਸੀਂ ਮੰਨਦੇ?
ਹੋਰ ਕੀ ਹੈ? ਹੈ ਹੀ ਨਹੀਂ।
ਹਾਂ।
ਹੈ ਹੀ ਨਹੀਂ। ਜਿਹੜੇ ਇਹ ਜਿਸ ਐਫੀਡੇਵਿਟਸ ਦੇ ਬੇਸਿਸ ਤੇ ਇਹਨਾਂ ਨੇ ਨਵਾਂ ਕੇਸ ਕੀਤਾ ਹੈ, ਉਹੀ ਕਾਗਜ਼, ਐਗਜ਼ੈਕਟਲੀ ਉਹੀ ਕਾਗਜ਼ ਇਹਨਾਂ ਨੇ ਉਸ ਚ ਪਾਏ ਨੇ।
ਕਿਉਂਕਿ
ਉਹ ਕਾਗਜ਼ ਸੁਪਰੀਮ ਕੋਰਟ ਦੇਖ ਚੁੱਕਿਆ ਹੈ।
ਤੇ ਉਹਨਾਂ ਨੇ ਰਿਜੈਕਟ ਕਰਤੇ ਨੇ।
ਕਿਉਂਕਿ ਚਟੋਪਾਧਿਆਏ ਹੋਰੀ ਵੀ ਬਹੁਤ ਵੱਡੇ ਇਲਜ਼ਾਮ ਲਗਾਉਂਦੇ ਨੇ, ਬਹੁਤ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਕਹੀਆਂ ਜਾਂਦੀਆਂ ਨੇ।
ਤੁਸੀਂ ਆਹ ਪੜ੍ਹ ਕੇ ਦੇਖੋ, ਹਰ ਇੱਕ ਬੰਦੇ ਦਾ ਉਹਨਾਂ ਨੇ ਇਸ 'ਚ ਉਹਦੀ ਸਟੇਟਮੈਂਟਸ ਰਿਕਾਰਡ ਕੀਤੀ ਹੋਈ ਹੈ ਤੇ ਉਹਨਾਂ ਨੂੰ ਰਿਜੈਕਟ ਕੀਤਾ ਹੋਇਆ ਹੈ।
ਹੂੰ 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 ਹੂੰ
ਇਹ ਜੋ ਮਰਜ਼ੀ ਕਹਿਣ।
ਪਰਿਵਾਰਕ ਤੌਰ ਤੇ ਇਸ ਚੀਜ਼ ਦਾ ਦੁੱਖ ਲੱਗਦਾ ਕਿ ਇਹ ਇਸ ਚੀਜ਼ ਦੇ ਨਾਲ ਜੋੜਿਆ ਗਿਆ, ਇਸ ਚੀਜ਼ ਦੇ ਇਸ ਤਰ੍ਹਾਂ ਦੇ, ਚਾਹੇ ਉਹ ਝੂਠਾ ਸੱਚਾ ਉਹ ਚੀਜ਼ਾਂ ਚਲੋ ਪ੍ਰੂਵ ਹੋ ਜਾਣਗੀਆਂ, ਪਰਿਵਾਰਕ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੇ ਪੇਰੈਂਟਸ ਨੂੰ ਲੱਗਦਾ ਇਸ ਚੀਜ਼ ਦਾ?
ਕਿਸ ਨੂੰ ਨਹੀਂ ਲੱਗੂਗਾ?
ਹਾਂ।
ਜਿਹੜਾ ਬੰਦਾ ਜਿਸ ਬੰਦੇ ਨੇ ਕਦੇ ਇਹੋ ਜਿਹਾ ਕੰਮ ਕੀਤਾ ਨਾ ਹੋਏ, ਤੁਸੀਂ ਉਹਦੇ ਤੇ ਇਹੋ ਜਿਹੇ ਗੰਦੇ ਇਲਜ਼ਾਮ ਲਾਓ, ਕਿਹਨੂੰ ਨਹੀਂ ਲੱਗੂਗਾ?
ਹੂੰ ਹੂੰ
ਕਿਹੜੀ ਇਹੋ ਜਿਹੀ ਮਾਂ ਨਹੀਂ ਹੋਊਗੀ ਜਿਹਨੂੰ ਨਹੀਂ ਲੱਗੂਗਾ ਕਿ ਤੁਸੀਂ ਮੇਰੇ ਬੇਟੇ ਤੇ ਕਿਹੋ ਜਿਹੇ ਇਲਜ਼ਾਮ ਲਾ ਰਹੇ ਹੋ?
ਹਾਂ।
ਤੁਸੀਂ ਆਹ ਇਲਜ਼ਾਮ ਲਾ ਰਹੇ ਹੋ ਕਿ ਤੂੰ ਪਤਾ ਨਹੀਂ ਕਿੰਨੇ ਬੱਚੇ ਮਾਰਤੇ।
ਇਹ ਓਪਨਲੀ ਕਹੀ ਜਾਂਦੀ ਹੈ ਇਹ ਗੱਲ, ਕਈ ਵਾਰੀ ਪੇਰੈਂਟਸ ਤੱਕ ਵੀ ਪਹੁੰਚਦੀ ਹੋਏਗੀ, ਸੁਣਦੇ ਹੋਣਗੇ ਉਹ ਵੀ।
ਕਹੀ ਜਾਂਦੀ ਹੈ, ਪਰ ਕੌਣ ਕੌਣ ਇਹੋ ਜਿਹੇ ਗੰਦੇ ਕੰਮ ਕਰੂਗਾ?
ਹੂੰ ਹੂੰ ਹੂੰ
ਸਾਡੇ ਆਪਣੇ ਬੱਚੇ ਨਹੀਂ ਹੈ ਜਿਹੜਾ ਅਸੀਂ ਹੋਰ ਲੋਕਾਂ ਦੇ ਬੱਚਿਆਂ ਨੂੰ ਇਹੋ ਜਿਹੇ ਕੰਮ 'ਚ ਪਾਵਾਂਗੇ?
ਹੂੰ Ganieve ਜੀ, ਮੈਂ ਥੋੜਾ ਜਿਹਾ ਪਰਿਵਾਰਕ ਤੌਰ ਤੇ ਜਾਣਨਾ ਚਾਹਾਂ ਕਿ ਤੁਹਾਡੀ ਮੈਰਿਜ ਹੁੰਦੀ ਹੈ, ਕਿਹੜੇ ਕਿਹੜੇ ਈਅਰ 'ਚ ਤੁਹਾਡੀ ਮੈਰਿਜ ਹੋਈ?
ਸਾਡੀ 2009 ਚ।
2009 'ਚ।
ਹਾਂਜੀ
ਕਿਉਂਕਿ ਇੱਕ ਚਰਚਾ ਇਹ ਵੀ ਉੱਠੀ ਜਦੋਂ ਇਹ ਪੈਸਿਆਂ ਦੀ ਬਹੁਤ ਗੱਲ ਆਈ, ਉਹ ਕਹਿੰਦੇ ਕਿ ਮਜੀਠੀਆ ਪਰਿਵਾਰ ਬਹੁਤ ਸਮਰੱਥ ਪਰਿਵਾਰ ਹੈ, ਬਹੁਤ ਬਹੁਤ ਇਹਨਾਂ ਦੀ ਵੀ ਪੁਰਾਣਾ ਪਰਿਵਾਰ ਹੈ ਜਿਹੜਾ ਪੀੜ੍ਹੀ ਦਰ ਪੀੜ੍ਹੀ ਜਿਹੜਾ ਇਹਨਾਂ ਦੇ ਹੈਗਾ ਪੈਸਾ। ਤੇ ਇਹ ਥੋੜਾ ਜਿਹਾ ਦੱਸੋ, ਪਰਿਵਾਰ ਦੇ ਕੋਲ ਐਸੈਟਸ, ਪੈਸੇ ਵਾਲਾ ਵੱਡਾ ਪਰਿਵਾਰ ਹੈ ਮਜੀਠੀਆ ਪਰਿਵਾਰ, ਸ਼ੈਲਰ ਵਗੈਰਾ ਬਹੁਤ ਕਹਿੰਦੇ ਪੁਰਾਣੇ ਇਹਨਾਂ ਦੇ, ਸਾਰਾ ਕੁਝ ਚੱਲਦਾ।
ਹਾਂਜੀ। ਦੇਖੋ, ਸਾਰਿਆਂ ਨੂੰ ਪਤਾ ਹੈ ਜਿਹੜਾ ਮਜੀਠਾ ਪਰਿਵਾਰ ਹੈ, ਉਹ ਜਿਹੜੇ ਪੁਰਾਣੇ ਮਜੀਠੀਆ ਸੀਗੇ, ਉਹ ਮਹਾਰਾਜਾ ਰਣਜੀਤ ਸਿੰਘ ਦੇ ਜਨਰਲ ਹੁੰਦੇ ਸੀ ਤੇ ਉਹਨਾਂ ਦੇ ਟਾਈਮ ਤੋਂ ਪਰਿਵਾਰ ਚਲਾ ਆ ਰਿਹਾ ਹੈ।
ਹੂੰ ਹਾਂਜੀ। ਹੂੰ ਹੂੰ
ਤੇ ਮਤਲਬ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਕਿੰਨਾ ਕੁ ਪੁਰਾਣਾ ਪਰਿਵਾਰ ਹੈ।
ਔਰ ਤੁਸੀਂ ਸਿਰਫ ਇੱਕ ਚੀਜ਼ ਇਹ ਗੱਲ ਕਹਿੰਦੇ ਹੋ ਕਿ ਜਿਹੜਾ ਬੋਲਦਾ ਖੁੱਲ੍ਹ ਕੇ, ਡਟਦਾ, ਅੱਗੇ ਖੜਦਾ, ਉਸ ਕਰਕੇ ਇਹ ਚੀਜ਼ਾਂ 'ਚ ਹੁਣ ਉਲਝਾ ਲਿਆ ਗਿਆ, ਕਿਉਂਕਿ ਪਹਿਲਾਂ ਇਲੈਕਸ਼ਨ ਵੇਲੇ 2022 ਦੇ ਕਰੀਬ ਮਾਮਲਾ ਦਰਜ ਹੁੰਦਾ, ਤਾਂ ਹੁਣ 27 ਵੀ ਨੇੜੇ ਆਈ ਖੜੀ ਹੈ।
ਹਾਂਜੀ, ਬਿਲਕੁਲ। ਇਹ ਖਹਿਰਾ ਸਾਹਿਬ ਨਾਲ ਵੀ ਉਹੀ ਕੀਤਾ ਸੀ, ਹੁਣ ਇਹਦੇ ਇਹਨਾਂ ਨਾਲ ਕੀਤਾ ਹੈ।
ਹੂੰ ਹੂੰ
ਮਤਲਬ ਜੋ ਇਹਨਾਂ ਨੂੰ ਚੁੱਭਦਾ ਹੈ, ਉਹਨਾਂ ਨਾਲ ਕਰਦੇ ਹੈ। ਤੇ ਜਿਹਨੇ ਇਹਨਾਂ ਦੇ ਹੱਕ 'ਚ ਆਵਾਜ਼ ਉਠਾਈ ਹੈ, ਜਿਵੇਂ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੂੰ ਬਾਹਰ ਕੱਢਤਾ।
ਹੂੰ
ਹੁਣ ਜਿੰਨੇ ਆਪੋਜੀਸ਼ਨ ਲੀਡਰਸ ਨੇ ਵੀ ਮੇਰਾ ਸਾਥ ਦਿੱਤਾ ਹੈ, ਉਹਨਾਂ ਦੇ ਪਿੱਛੇ ਪੈ ਗਏ।
ਹੂੰ
ਮਤਲਬ ਤੁਹਾਡੀ ਕਿਸੇ ਮਾਂ ਭੈਣ ਨੂੰ ਕੋਈ ਸਾਥ ਦੇਵੇ, ਤੁਸੀਂ ਉਹਦੇ ਖਿਲਾਫ ਹੋ ਜਾਓਗੇ? ਮਤਲਬ ਤੁਹਾਡੀ ਭੈਣਾਂ ਦੇ ਨਾਲ ਕੋਈ ਨਹੀਂ ਖੜ ਸਕਦਾ?
ਹੂੰ
ਗਲਤ ਹੈ।
ਉਹ ਦਿਨ ਪੇਸ਼ੀ ਤੇ ਵੀ ਜਦੋਂ ਆਏ ਨੇ ਤਾਂ ਅਕਾਲੀ ਦਲ ਦੇ ਲੀਡਰਾਂ ਨੂੰ ਡਿਟੇਨ ਕੀਤਾ ਗਿਆ।
ਜਿਹੜੇ ਸਾਡੇ ਬੰਦੇ ਜਿਸ ਦਿਨ ਰੇਡ ਹੋਈ ਹੈ ਬੈਰੀਅਰ ਦੇ ਪਿੱਛੇ ਖੜੇ ਸੀ, ਉਹਨਾਂ ਤੇ ਪਰਚੇ ਕਰਤੇ।
ਹੂੰ ਹਾਂ। ਹੂੰ ਹਾਂ।
ਕਹਿੰਦੇ ਕਿ ਉਹਨਾਂ ਨੇ ਸਰਕਾਰ ਨੂੰ ਆਪਣਾ ਕੰਮ ਨਹੀਂ ਕਰਨ ਦਿੱਤਾ। ਤੁਸੀਂ ਮੈਨੂੰ ਦੱਸੋ, ਜਿਹੜੇ ਬੰਦੇ ਬੈਰੀਅਰ ਦੇ ਪਿੱਛੇ ਖੜੇ ਹੈ, ਉਹਨਾਂ ਨੇ ਕੀ ਕਰਤਾ ਤੁਹਾਨੂੰ ਜੀ?
ਹੂੰ ਹੂੰ ਹੂੰ
ਉਹਨਾਂ ਨੇ ਕਿਵੇਂ ਤੁਹਾਡੇ ਕੰਮ 'ਚ ਉਲੰਘਣਾ ਕੀਤੀ ਜਾਂ ਤੁਹਾਨੂੰ ਕੰਮ ਕਰਨ ਤੋਂ ਰੋਕਿਆ?
ਹੂੰ
ਤਾਂ ਬੈਰੀਅਰ ਦੇ ਪਿੱਛੇ ਖੜੇ ਹੈ, ਉਹਨਾਂ ਤੇ ਪਰਚੇ ਕੀਤੇ, ਉਹਨਾਂ ਨੂੰ ਇੰਨਾ ਹੈਰਸ ਕਰ ਰਹੇ ਨੇ, ਉਹਨਾਂ ਦੇ ਫੋਨ ਖੋਹ ਲਏ। ਚਲੋ
ਪਰਿਵਾਰ ਨੂੰ ਕਿਤੇ ਇਹ ਵੀ ਲੱਗਦਾ ਕਿ ਨਾਭਾ ਜੇਲ੍ਹ ਦੇ ਵਿੱਚ ਕੋਈ ਰਿਸਕ ਹੋ ਸਕਦਾ,
ਦੇਖੋ, ਰਿਸਕ ਤਾਂ ਆਪ ਕਹਿ ਰਹੇ ਨੇ ਕਿ ਹਾਈ ਰਿਸਕ।
ਕਿਉਂਕਿ ਉੱਥੇ ਵੀ ਹਾਰਡਕੋਰ ਕ੍ਰਿਮੀਨਲ ਬਹੁਤ ਨੇ ਉੱਥੇ, ਕੈਟਾਗਰੀ ਏ ਦੇ ਗੈਂਗਸਟਰ ਹੈਗੇ ਨੇ ਉੱਥੇ।
ਬਿਲਕੁਲ, ਉਹ ਤਾਂ ਆਪ ਕਹਿ ਰਹੇ ਨੇ ਹਾਈ, ਉਹ ਤਾਂ ਆਪ ਕਹਿ ਰਹੇ ਆ high risk, high risk, high risk ਹੈਗਾ ਕਿ ਇਹਨਾਂ ਤੋਂ ਤਾਂ ਅਸੀਂ ਕੋਈ ਵਕੀਲ ਵੀ ਨਹੀਂ ਆਉਣ ਦੇ ਸਕਦੇ ਅੰਦਰ ਕੋਰਟ ਦੇ, ਕਿਉਂਕਿ ਇਹਨਾਂ ਨੂੰ ਸਾਰਿਆਂ ਤੋਂ ਰਿਸਕ ਹੈ।
ਹੂੰ ਹੂੰ ਹੂੰ
ਫਿਰ ਰਿਸਕ ਤਾਂ ਹੈ ਹੀ।
ਤੁਹਾਡੇ ਨਾਲ ਕੋਈ ਉਹਨਾਂ ਨੇ ਗੱਲ ਕੀਤੀ ਕਿ ਇਸ ਤਰ੍ਹਾਂ ਦਾ ਕੋਈ ਇੱਥੇ ਰਿਸਕ ਹੈਗਾ? ਕੱਲ ਕੋਈ ਮੁਲਾਕਾਤ ਕੀਤੀ?
ਅਸੀਂ ਰਿਸਕ ਬਾਰੇ ਕੋਈ ਗੱਲ ਨਹੀਂ ਕੀਤੀ, ਚੜ੍ਹਦੀ ਕਲਾ ਦੀਆਂ ਗੱਲਾਂ ਕੀਤੀਆਂ ਨੇ, ਪਰਿਵਾਰ ਬਾਰੇ ਪੁੱਛਿਆ, ਬੱਚਿਆਂ ਬਾਰੇ ਪੁੱਛਿਆ ਤੇ
ਹੂੰ ਹੂੰ ਉਹ ਤੁਹਾਡੀ ਉਹ ਵੀ ਬਹੁਤ ਵੀਡੀਓ ਉਦੋਂ ਵਾਇਰਲ ਹੋਈ ਜਦੋਂ ਬੱਚਿਆਂ ਨੂੰ ਮਿਲਦੇ ਨੇ ਅਖੀਰ ਤੇ ਜਦੋਂ ਜਾ ਰਹੇ ਹੁੰਦੇ ਨੇ ਤਾਂ।
ਹਾਂਜੀ, ਸਾਡੇ ਬੱਚੇ ਬਿਲਕੁਲ ਕਾਇਮ ਨੇ, ਉਹ ਆਪਣੇ ਬਾਪੂ ਨਾਲ ਨੇ ਤੇ
ਹੂੰ ਹੂੰ ਹੁੰਦੀ ਉਹਨਾਂ ਬੱਚਿਆਂ ਨਾਲ ਕਿਸ ਤਰ੍ਹਾਂ ਦੇ ਉਹਨਾਂ ਦੇ ਜਜ਼ਬਾਤ ਕਿੱਦਾਂ ਦੇ ਨੇ, ਗੱਲਬਾਤ ਹੁੰਦੀ ਹੋਵੇਗੀ, ਪੁੱਛਦੇ ਨੇ ਕੀ ਕੇਸ ਬਾਰੇ ਤਾਂ ਚਲੋ ਇੰਨਾ ਨਹੀਂ ਜਾਣਦੇ ਹੋਣੇ, ਇਨ ਜਨਰਲ ਕੀ ਗੱਲਬਾਤ ਕਰਦੇ ਨੇ?
ਬਸ ਪੁੱਛਦੇ ਨੇ, ਠੀਕ ਹੋ ਬਾਪੂ, ਕੀ ਹਾਲ ਹੈ?
ਹੂੰ ਬਾਪੂ ਕਹਿੰਦੇ ਨੇ?
ਤੇ ਬਾਪੂ ਕਹਿੰਦੇ ਨੇ, ਹਾਂਜੀ, ਬਾਪੂ ਕਹਿੰਦੇ ਨੇ।
ਹੂੰ ਬਾਪੂ ਕਹਿੰਦੇ ਨੇ। ਇੱਕ ਜਿਵੇਂ ਪੰਜਾਬ ਦੇ ਵਿੱਚ ਇੱਕ ਚਰਚਾ, ਜਿਵੇਂ ਤੁਸੀਂ ਕਿਹਾ ਕਿ ਲੋਕਾਂ ਦੇ ਬੱਚਿਆਂ ਨੂੰ ਨਸ਼ੇ ਤੇ ਲਗਾਤਾ, ਬੀਇੰਗ ਆ ਉਹਨਾਂ ਦੀ ਤੁਸੀਂ ਧਰਮ ਪਤਨੀ ਹੋ ਤੁਸੀਂ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜੀ ਬੈਟਰ ਹਾਫ ਹੁੰਦੀ ਆ ਉਹ ਸਭ ਤੋਂ ਜ਼ਿਆਦਾ ਆਪਣੇ ਪਤੀ ਬਾਰੇ ਜਾਣਦੀ ਹੁੰਦੀ ਹੈ, ਸ਼ਾਇਦ ਮੈਨੂੰ ਲੱਗਦਾ ਕਿ ਮਾਂ ਪਿਓ ਤੋਂ ਵੀ ਵੱਧ ਜ਼ਿਆਦਾ ਪਤਾ ਹੁੰਦਾ। ਤੁਸੀਂ ਜਦੋਂ ਇਹ ਕਦੇ ਤੁਹਾਡੇ ਸਾਹਮਣੇ ਵੀ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋਵੋਗੇ, ਕੋਈ ਇੱਦਾਂ ਦੀ ਗੱਲ ਸਾਹਮਣੇ ਆ ਜਾਂਦੀ ਹੈ ਤਾਂ ਉਦੋਂ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਦਾ ਆਉਂਦਾ? ਕਿਉਂਕਿ ਤੁਸੀਂ ਤਾਂ ਬਿਕਰਮ ਮਜੀਠੀਆ ਹੋਰਾਂ ਦਾ ਰੋਜ਼ ਦਾ ਦਿਨਚਰਿਆ ਦੇਖਦੇ ਹੋ ਜਾਂ ਉਹਨਾਂ ਦਾ ਨਿਤਨੇਮ ਵੀ ਦੇਖਦੇ ਹੋ, ਜਾਂ ਉਹਨਾਂ ਦਾ ਜਿਵੇਂ ਤੁਸੀਂ ਕਹਿੰਦੇ ਹੋ ਕਿ ਨਸ਼ਾ ਤਾਂ ਸਾਡੇ ਘਰ ਹੈ ਹੀ ਨਹੀਂ।
ਉਹ ਤਾਂ ਸਾਰਾ ਮਤਲਬ ਸਾਰਾ ਦਿਨ ਪਾਠ ਕਰਨ ਵਾਲਾ ਪਰਿਵਾਰ ਹੈ।
ਹੂੰ
ਜਦ ਮੇਰਾ ਵਿਆਹ ਹੋਇਆ ਸੀ, ਮੈਨੂੰ ਸਾਰੇ ਹੱਸਦੇ ਸੀਗੇ, ਤੂੰ ਇਸ ਘਰ 'ਚ ਵਿਆਹ ਕਰ ਰਹੀ ਹੈ, ਤੈਨੂੰ ਸਾਰਾ ਦਿਨ ਕੜਾਹ ਪ੍ਰਸ਼ਾਦ ਖਾਣਾ ਪਊਗਾ। ਤੇ ਬਹੁਤ ਪਾਠ ਹੁੰਦਾ ਹੈ।
ਹੂੰ
ਤੇ ਮਤਲਬ ਜਦ ਸਾਡੀ ਤਾਂ ਇਹੀ ਅਰਦਾਸ ਹੁੰਦੀ ਹੈ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਚੰਗੇ ਇਨਸਾਨ ਬਣਨ, ਜਿਹੜੇ ਨਸ਼ੇ ਨੁਸ਼ੇ ਨੇ ਉਸ ਤੋਂ ਦੂਰ ਰਹਿਣ।
ਹੂੰ
ਤੇ ਲੋਕੀ ਇਹ ਸੋਚਣ ਕਿ ਅਸੀਂ ਕਿਸੇ ਨੂੰ, ਕਿਸੇ ਹੋਰ ਦੇ ਬੱਚੇ ਨੂੰ ਨਸ਼ੇ 'ਚ ਪਾਈਏ, ਬੜਾ ਦੁੱਖ ਹੁੰਦਾ ਹੈ।
ਹੂੰ ਮਹਾਰਾਜ ਦਾ ਸਰੂਪ ਵੀ ਰੱਖਿਆ ਹੋਇਆ ਘਰੇ?
ਮੈਨੂੰ ਰੱਖਿਆ ਹੋਇਆ ਜੀ ਦਿੱਲੀ।
ਜੀ ਜੀ ਔਰ ਇਹ ਇੱਕ ਜਿਹੜੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਹ ਚੀਜ਼ਾਂ ਸੋਸ਼ਲ ਮੀਡੀਆ ਤੇ ਦੇਖੀ ਦੀਆਂ ਔਰ ਦੁੱਖ ਲੱਗਦਾ ਵਾ, ਜਦੋਂ ਤੁਹਾਡੀ ਪਹਿਲੇ ਦਿਨ ਜਦੋਂ ਵਿਜੀਲੈਂਸ ਆਉਂਦੀ ਹੈ ਉੱਥੇ, ਉਹ ਸਾਰਾ ਅਰੈਸਟ ਹੁੰਦੇ, ਉਦੋਂ ਬਹੁਤ ਤਰ੍ਹਾਂ ਦੇ ਮੀਮਸ ਬਣਾਏ ਗਏ ਔਰ ਉਸ ਤੋਂ ਬਾਅਦ ਕਈਆਂ ਨੇ ਮਾਫੀ ਵੀ ਮੰਗੀ।
ਦਿੱਲੀ।
ਇਹ ਚੀਜ਼ਾਂ ਨੇ, ਇਹ ਤੁਹਾਨੂੰ ਲੱਗਦਾ ਕਿ ਇਹ ਡੈਲੀਬਰੇਟਰੀ ਕਰਾਈਆਂ ਜਾਂਦੀਆਂ ਨੇ?
ਚਲੋ ਕਰੀ ਜਾਣ ਦੋ ਜੀ, ਇਹਨਾਂ ਦਾ ਕੰਮ ਹੈ।
ਹੂੰ
ਜੇ ਕਿਸੇ ਨੇ ਮੀਮਸ ਬਣਾਉਣੀਆਂ ਨੇ, ਬਣਾਉਣ, ਠੀਕ ਹੈ।
ਹੂੰ
ਹਰ ਹਰ ਬੰਦੇ ਦੀ ਰਾਜਨੀਤੀ ਅੱਡ ਹੁੰਦੀ ਹੈ।
ਹੂੰ
ਇਹਨਾਂ ਨੂੰ ਜੇ ਮੀਮਸ ਬਣਾ ਕੇ ਖੁਸ਼ੀ ਮਿਲਦੀ ਹੈ ਤਾਂ ਜ਼ਰੂਰ ਬਣਾਉਣ।
ਹੁਣ ਕੇਸ ਦੇ ਵਿੱਚ ਨਿਰਣਾਇਕ ਕਦੋਂ ਤੱਕ ਤੁਹਾਨੂੰ ਲੱਗਦਾ ਕਿ ਕੀ ਕੁਝ ਨਿਕਲੇਗਾ ਕੇਸ ਦੇ ਵਿੱਚੋਂ?
ਕੇਸ 'ਚ ਹੈ ਹੀ ਨਹੀਂ ਕੁਝ ਜੀ ਨਿਕਲਣ ਨੂੰ,
ਕਿਉਂਕਿ ਵਿਧਾਨ ਸਭਾ 'ਚ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ ਹੁਣ ਨਾਭਾ ਜੇਲ੍ਹ ਦੇ ਵਿੱਚ ਮੁੱਛਾਂ ਜਿੰਨੀਆਂ ਮਰਜ਼ੀ ਚੜਾਈ ਜਾਣ।
ਚਲੋ ਫੋਟੋ ਲੈ ਕੇ ਆਓ ਫਿਰ।
ਹੂੰ
ਫੋਟੋ ਤੋਂ ਕਿਉਂ ਡਰਦੇ ਹੋ ਤੁਸੀਂ?
ਹੂੰ
ਫੋਟੋ ਤੋਂ ਕਿਉਂ ਡਰਦੇ ਹੋ? ਫੋਟੋ ਕਿਉਂ ਨਹੀਂ ਲੈਣ ਦਿੰਦੇ?
ਹੂੰ
ਉਹ ਫੋਟੋ ਤੋਂ ਤਾਂ ਤੁਸੀਂ ਡਰਦੇ ਹੋ, ਬੰਦੇ ਤੋਂ ਤੁਸੀਂ ਡਰਦੇ ਹੋ। ਐ ਤੁਸੀਂ ਚਾਦਰਾਂ ਪਾ ਕੇ ਰੱਖਦੇ ਹੋ, ਗੱਡੀ ਦੇ ਅੰਦਰ ਕਾਲੇ ਸ਼ੀਸ਼ੇ, ਕਾਲੇ ਪਰਦੇ। ਜਦ ਇੰਨੀ ਤੁਸੀਂ ਜਿਹੜੀ ਤੁਸੀਂ ਫੌਜ ਹੈ ਤੁਸੀਂ ਵੇਸਟ ਕਰ ਰਹੇ ਹੋ ਇਸ ਬੰਦੇ ਤੇ, ਤੇ ਕਿ ਉਹਦੀ ਫੋਟੋ ਨਾ ਬਾਹਰ ਨਿਕਲਿਆ ਤੇ ਤੁਸੀਂ ਉਹੀ ਫੌਜ ਲਾਅ ਐਂਡ ਆਰਡਰ ਤੇ ਲਾ ਦੋ ਤਾਂ ਪੰਜਾਬ ਦਾ ਬਹੁਤ ਭਲਾ ਹੋ ਜਾਊਗਾ।
ਤੁਸੀਂ ਉਦੋਂ ਕਿਹਾ ਕਿ ਜਿਵੇਂ ਪਹਿਲਾਂ ਹੁੰਦਾ ਸੀਗਾ ਕਿ ਗੱਬਰ ਆ ਗਿਆ, ਇਦਾਂ ਹੀ ਹੁਣ ਮਜੀਠੀਆ ਤੋਂ ਡਰ ਰਹੇ ਨੇ।
ਮਜੀਠੀਆ ਤੋਂ ਤਾਂ ਡਰ ਹੀ ਰਹੇ ਹੈ। ਇੱਕ ਪਾਸੇ ਕਹਿੰਦੇ ਆ ਕਿ ਜਿਹੜਾ ਬੰਦਾ ਸੱਚ ਬੋਲਦਾ ਹੈ ਉਸ ਤੇ ਪਰਚਾ ਹੁੰਦਾ ਹੈ।
ਹੂੰ
ਉਹੀ ਤਾਂ ਕੀਤਾ ਇਹਨਾਂ ਨੇ, ਜਿਹੜੇ ਬੰਦੇ ਨੇ ਸੱਚ ਬੋਲਿਆ ਉਸ ਤੇ ਪਰਚਾ ਕਰਤਾ।
ਹੂੰ ਹੂੰ ਤੁਸੀਂ ਇਹਦੇ ਵਿੱਚ ਭੋਲੇ ਦਾ ਨਾਮ ਆਇਆ, ਉੱਥੋਂ ਹੀ ਸਾਰੀ ਇਹ ਸਿਸਟਮ ਸ਼ੁਰੂ ਹੋਇਆ। ਮੋਹਾਲੀ ਕੋਰਟ ਦੇ ਵਿੱਚ, ਜੇ ਮੈਂ ਸ਼ਾਇਦ ਗਲਤ ਨਹੀਂ ਤਾਂ ਮੋਹਾਲੀ ਕੋਰਟ ਦੇ ਵਿੱਚ ਇੱਕ ਬਾਈਟ ਦੇ ਦੌਰਾਨ ਭੋਲੇ ਹੋਰਾਂ ਦੇ ਵੱਲੋਂ ਨਾਮ ਲਿਆ ਗਿਆ ਸੀਗਾ।
ਹੂੰ ਹੂੰ ਹੂੰ
ਉਦੋਂ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਰਿਐਕਸ਼ਨ ਸੀਗਾ, ਜਾਂ ਤੁਹਾਨੂੰ ਇਹ ਵੀ ਲੱਗਦਾ ਕਿ ਚੰਗੇ ਤਰੀਕੇ ਦੇ ਨਾਲ ਉਦੋਂ ਹੀ ਇਸ ਚੀਜ਼ ਨੂੰ ਸਨੱਪ ਕਰਨਾ ਚਾਹੀਦਾ ਸੀ ਕਿ ਜੇ ਕਿਸੇ ਨੇ ਨਾਮ ਲਿਆ ਇਹ ਚੀਜ਼ ਇੰਨੀ ਜ਼ਿਆਦਾ ਨਹੀਂ ਵਧਣੀ ਚਾਹੀਦੀ ਸੀਗੀ?
ਅਸੀਂ ਤਾਂ ਬੜੇ ਸ਼ੌਕਡ ਸੀਗੇ, ਜਿਵੇਂ ਤੁਸੀਂ ਦੇਖਿਆ ਹੈ ਹਾਈ ਕੋਰਟ ਦੀ ਵੀ ਫਾਈਂਡਿੰਗਸ ਨੇ ਕਿ ਕਿਸੇ ਤੋਂ ਬੁਲਵਾਇਆ ਗਿਆ ਹੈ, ਉਸ ਤੋਂ ਬੁਲਵਾਇਆ ਗਿਆ ਹੈ।
ਹੂੰ ਹਾਂਜੀ ਹਾਂਜੀ। ਹੂੰ ਹੂੰ
ਤੇ ਆਬਵੀਅਸਲੀ ਸਾਨੂੰ ਕੋਈ ਐਕਸਪੈਕਟੇਸ਼ਨਸ ਨਹੀਂ ਸੀ ਕਿ ਇਹ ਇਸ ਤਰ੍ਹਾਂ ਕੋਈ ਬੰਦਾ ਨਾਂ ਲਊਗਾ ਇਹਨਾਂ ਦਾ।
ਹੂੰ
ਤੇ ਚਲੋ ਸਾਜ਼ਿਸ਼ਾਂ ਹੁੰਦੀਆਂ ਨੇ।
ਜਾਂ ਤੁਸੀਂ ਉਦੋਂ ਸੋਚਿਆ ਸੀਗਾ ਕਿ ਐਡਾ ਵੱਡਾ ਇਹ ਚੀਜ਼ ਹੋ ਜਾਊਗੀ, ਇੰਨਾ ਵੱਡਾ ਰੌਲਾ ਬਣ ਜਾਊਗਾ ਇਹ ਚੀਜ਼?
ਦੇਖੋ, ਉਦੋਂ ਬੜੇ ਯੰਗ ਸੀਗੇ, ਬੜੀ ਜਲਦੀ ਇਹਨਾਂ ਦੀ ਤਰੱਕੀ ਹੋ ਰਹੀ ਸੀਗੀ ਤੇ ਆਈ ਸਪੋਜ਼ ਦੁਸ਼ਮਣ ਤਾਂ ਹੁੰਦਾ ਹੀ ਨੇ ਬੰਦੇ ਦੇ।
ਹਾਂ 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 ਹਾਂ। ਹੂੰ ਔਰ ਅਕਾਲੀ ਦਲ ਸਾਰਾ ਇਕਜੁੱਟ ਹੈ ਇਸ ਪੂਰੇ ਮੁੱਦੇ ਦੇ ਉੱਤੇ?
ਬਿਲਕੁਲ।
ਪੂਰੀ ਤਰ੍ਹਾਂ ਸੁਖ।
ਬਿਲਕੁਲ ਜੀ। ਦੇਖੋ, ਤੁਸੀਂ ਦੇਖਿਆ ਹੀ ਸੀਗਾ, ਸਾਰੀ ਸਾਰੀ ਲੀਡਰਸ਼ਿਪ ਸੀਗੀ ਉਸ ਦਿਨ।
ਹੂੰ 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 ਹੂੰ
ਜਦ ਇਹਨਾਂ ਦੀ ਪੇਸ਼ੀ ਸੀ।
ਹਰਸਿਮਰਤ ਕੌਰ ਬਾਦਲ ਹੋਰਾਂ ਦੇ ਨਾਲ, ਸੁਖਬੀਰ ਜੀ ਦੇ ਨਾਲ ਵੀ ਡੇ ਟੂ ਡੇ ਗੱਲਬਾਤ ਹੁੰਦੀ ਰਹਿੰਦੀ ਹੈ?
ਬਿਲਕੁਲ ਜੀ, ਬਿਲਕੁਲ। ਕੱਲ੍ਹ ਹੀ ਮੈਂ ਮਿਲੀ ਹਾਂ ਉਹਨਾਂ ਨੂੰ।
ਹਰਸਿਮਰਤ ਕੌਰ ਬਾਦਲ ਤੇ ਤੁਹਾਡੇ ਦਰਮਿਆਨ ਜਦੋਂ ਗੱਲਬਾਤ ਹੁੰਦੀ ਆ, ਉਦੋਂ ਨਨਾਣ ਭਰਜਾਈ ਵਾਲਾ ਇੱਕ ਜਿਹੜਾ ਰਿਸ਼ਤਾ ਹੁੰਦਾ, ਉਦੋਂ ਕਿਸ ਤਰ੍ਹਾਂ ਦੀ ਗੱਲ ਹੁੰਦੀ ਹੈ ਉਹਨਾਂ ਦੇ ਨਾਲ, ਖਾਸ ਤੌਰ ਤੇ ਇਸ ਕੇਸ ਨੂੰ ਲੈ ਕੇ ਕਿੱਦਾਂ ਉਹ ਫਿਕਰਮੰਦ ਤਾਂ ਉਹ ਵੀ ਹੋਣਗੇ ਕਿਉਂਕਿ ਉਹਨਾਂ ਦਾ ਭਰਾ ਹੈਗਾ।
ਬਿਲਕੁਲ ਜੀ, ਮੇਰੇ ਭੈਣ ਜੀ ਨੇ, ਵੱਡੇ ਨੇ, ਮੇਰੇ ਤੋਂ 10 ਸਾਲ ਵੱਡੇ ਹੋਣੇ ਆ ਤੇ ਉਹਨਾਂ ਨੂੰ ਐਕਸਪੀਰੀਅੰਸ ਬਹੁਤ ਹੈ ਤੇ ਮੇਰੇ ਲਈ ਤਾਂ ਸਤਿਕਾਰਯੋਗ ਨੇ।
ਹਾਂ ਹਾਂ ਹੂੰ ਹੂੰ ਮੈਂ ਇੱਕ ਆਖਰੀ ਮੇਰਾ ਸਵਾਲ ਹੈ, ਜਿਵੇਂ ਤੁਸੀਂ ਧਾਰਮਿਕ ਪਰਿਵਾਰ ਬਹੁਤ ਹੈ ਗੱਲ ਕਹੀ, ਇੱਕ ਮੈਂ ਕਿਤੇ ਹਿਸਟਰੀ ਦੀ ਬੁੱਕ ਦੇ ਵਿੱਚ ਇਹ ਵੀ ਜ਼ਿਕਰ ਪੜਿਆ ਕਿ ਨਾਨਕਸਰ ਵਾਲੇ ਬਾਬਾ ਨੰਦ ਸਿੰਘ ਜੀ ਵੀ ਪਰਿਵਾਰ ਦੇ ਨਾਲ ਬਹੁਤ ਐਸੋਸੀਏਸ਼ਨ ਰਹੀ ਹੈ, ਬਹੁਤ ਪਿਆਰ ਰਿਹਾ ਇਹਨਾਂ ਦੇ ਬਜ਼ੁਰਗਾਂ ਦੇ ਨਾਲ।
ਹਾਂਜੀ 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 ਹਾਂਜੀ। ਇਹਨਾਂ ਦੇ ਜਿਹੜੇ ਬਜ਼ੁਰਗ ਨੇ, ਉਹਨਾਂ ਨੇ ਬਹੁਤ ਸਮਾਂ ਉੱਥੇ ਲਾਇਆ ਹੈ, ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਨਾਲ ਨਾਨਕਸਰ 'ਚ।
ਤਾਂ ਬਿਲਕੁਲ ਮਜੀਠੀਆ ਪਰਿਵਾਰ ਦੇ ਨਾਲ ਗੱਲਬਾਤ ਹੋਈ ਹੈ, ਗਨੀਵ ਕੌਰ ਮਜੀਠੀਆ ਹੋਰਾਂ ਦੇ ਨਾਲ ਗੱਲ ਕੀਤੀ ਹੈ, ਬਿਕਰਮ ਸਿੰਘ ਮਜੀਠੀਆ ਕੇਸ ਨਾਲ ਗੱਲ ਹੋਈ ਹੈ ਕਿ ਕੀ ਕੁਝ ਅਪਡੇਟ ਹੋ ਰਹੀ ਹੈ, ਖਾਸ ਤੌਰ ਤੇ ਮੁਲਾਕਾਤ ਇਹਨਾਂ ਨੇ ਕੀਤੀ ਹੈ ਕੱਲ ਨਾਭਾ ਜੇਲ੍ਹ ਦੇ ਵਿੱਚ। ਆਸ ਉਮੀਦ ਕਰਦੇ ਹਾਂ ਕਿ ਇਸ ਕੇਸ ਨਾਲ ਜੁੜੇ ਜਿੰਨੇ ਵੀ ਤੁਹਾਡੇ ਮਨ ਦੇ ਵਿੱਚ ਪੱਖ ਸੀਗੇ, ਉਹ ਕਲੈਰਿਟੀ ਤੁਹਾਨੂੰ ਮਿਲੀ ਹੋਵੇਗੀ। ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਸਮਾਂ ਦੇਣ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ, thank you ਜੀ।
ਧੰਨਵਾਦ।